ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਆ ਗੁੜ ਦੀ ਗੱਚਕ, ਮੂੰਗਫਲੀ ਤੇ ਗੁੜ ਦੀ ਗੱਚਕ। ਹੁਣ ਆਪਾਂ ਮੂੰਗਫਲੀ ਨੂੰ ਭੁੰਨ ਲਿਆ। ਹੁਣ ਆਪਾਂ ਇਹਦੇ ਵਿੱਚ ਪਾਉਣੇ ਮੂੰਗਫਲੀਆਂ ਨੂੰ ਤੇ ਇਹਦੇ ਵਿੱਚ ਪਾ ਕੇ ਐਂ ਕਰਕੇ ਮਸਲ ਲਾਂਗੇ। ਆਹ ਦੇਖੋ, ਇੱਦਾਂ ਸ਼ਾਮ ਸਾਰਾ। ਜਿਹੜਾ ਕੋਈ ਰਹਿ ਗਿਆ ਉਹ ਇੱਦਾਂ ਦਾ ਕਰਕੇ ਕਰ ਲਈਏ। ਹੁਣ ਆਪਾਂ ਪਾਉਣੇ ਆ ਗੁੜ। ਗੁੜ ਮੇਰਾ ਹੈਗਾ ਤਿੰਨ ਸੌ ਗ੍ਰਾਮ। ਹੁਣ ਮੈਂ ਇੱਕ ਪੌਣੀ ਚਮਚਾ ਵਿੱਚ ਪਾਣੀ ਦਾ, ਡੇਢ ਕੁ ਪਾ ਦੂੰਗੀ। ਹੁਣ ਆਪਾਂ ਥੋੜਾ ਜਿਹਾ ਪਾ ਕੇ ਦੇਖਾਂਗੇ ਇਹ 'ਚ। ਨਹੀਂ, ਜਿੰਨਾ ਚਿਰ ਇਹ ਐਂ ਬਣਦਾ ਉਨਾ ਚਿਰ ਇਹ ਬਣਿਆ ਨਹੀਂ, ਮਤਲਬ ਟੁੱਟਣ ਨਹੀਂ ਲੱਗਦਾ ਜਿੰਨਾ ਚਿਰ। ਫਿਰ ਪਾ ਕੇ ਦੇਖਦੇ ਆਪਾਂ। ਆ ਜਾ। ਨਹੀਂ, ਹਲੇ ਵੀ ਜਿੰਨਾ ਚਿਰ ਇਹ ਇਕੱਠਾ ਜਿਹਾ ਹੁੰਦਾ ਉਨਾ ਚਿਰ ਮਤਲਬ ਨਹੀਂ ਬਣਿਆ। ਥਾਲੀ ਨੂੰ ਮੈਂ ਇੱਧਰਲੇ ਪਾਸੇ ਘਿਓ ਲਾ ਲੈਣਾ ਇਹਦੇ ਉੱਤੇ, ਇੱਦਾਂ ਕਰ ਕਰਕੇ ਪਹਿਲਾਂ ਹੀ ਲਾ ਕੇ ਰੱਖ ਲੈਣਾ। ਆ ਦੇਖ, ਬਸ ਹਿਲਾਈ ਜਾਣਾ, ਜਮਾਂ ਵੀ ਖੜਾਉਣਾ ਨੀਗਾ। ਮੈਂ ਦੋ ਤਿੰਨ ਵਾਰੀ ਚੈੱਕ ਕਰ ਹਟੀ ਹਾਂ ਜਿਵੇਂ ਗੁੜ ਨੂੰ, ਤੇ ਮੇਰਾ ਗੁੜ ਬਣਿਆ ਨਹੀਂ ਸੀਗਾ ਹਲੇ। ਹੁਣ ਮੈਂ ਫੇਰ ਇੱਕ ਵਾਰੀ ਚੈੱਕ ਕਰਦੀ ਹਾਂ, ਦੇਖੋ। ਤਾਂ ਹੁਣ ਦੇਖੋ, ਇਹ ਗਿਆ ਬਣ, ਆ ਟੁੱਟਣ ਲੱਗ ਗਿਆ ਐਵੇਂ, ਇਹ ਬਣ ਗਿਆ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ, ਹੁਣ ਗੁੜ ਮੇਰਾ ਪਰਫੈਕਟ ਜਮਾਂ। ਹੁਣ ਮੈਂ ਇਹਦੇ ਵਿੱਚ ਪਾਉਣੀ ਮਿੱਠਾ ਸੋਡਾ, ਇੰਨਾ ਪਾਉਂਗੀ ਅੱਧਾ ਚਮਚਾ। ਹੁਣ ਮੈਂ ਇਹਨੂੰ ਦੇਖੀ, ਨਾ ਤਾਂ ਮੇਰੇ ਗੁੜ ਦਾ ਰੰਗ ਬਦਲ ਜਾਣਾ ਨਾ ਇਹ ਸਾਰਾ।
ਹੁਣ ਆ ਜਿਹੜੀ ਮੈਂ ਮੂੰਗਫਲੀ ਕਰੀ ਸੀਗੀ, ਉਹ ਪਾਉਂਦੀ ਵਿੱਚ। ਹੁਣ ਦੇਖੋ, ਥਾਲ ਦੇ ਉੱਤੇ ਮੇਰਾ ਘਿਓ ਲਾਇਆ ਵਾ। ਗੈਸ ਕਰ ਦਿੰਦੀ ਬੰਦ। ਥਾਲ ਦੇ ਉੱਤੇ ਪਾਉਣੀ ਮੈਂ, ਦੇਖ ਹੁਣ ਮੈਂ ਇਹ ਹੋ ਗਿਆ ਇਵੇਂ, ਇਹ ਹਿਲਦਾ ਏ। ਦੇਖੋ, ਹੁਣ ਮੈਂ ਜਿਹੜਾ ਇੱਧਰ ਥੋੜਾ ਥੋੜਾ ਇਦਾਂ ਦਾ ਇਹਨੂੰ ਲਾ ਦੂੰਗੀ। ਇਹ ਜੰਮੀ ਵੀ ਸੀ, ਜਾਲੀ ਨਿਕਲਦੀ ਨਹੀਂ ਸੀ। ਹੁਣ ਆਪਾਂ ਥੋੜੀ ਟਰਾਈ ਕਰਕੇ ਆਏ ਆ ਕਿ ਤੱਤਾ ਕਰਕੇ ਲੈਂਦਾ ਥਾਲ ਨੂੰ ਸਿੱਧਾ ਪਾਸਾ, ਇੱਦਾਂ ਨਿਕਲ ਜੂਗੀ। ਦੇਖ ਕਿੰਨੀ ਸੋਹਣੀ ਬਣੀ। ਆਹ ਦੇਖੋ ਜੀ, ਇੱਦਾਂ ਖੜਕਦੇ ਵੇਖ ਟੁੱਟਦੀ, ਜਿਵੇਂ ਸ਼ਹਿਰ ਦੀ ਗੱਚਕ ਵਰਗੀ ਗੱਚਕ ਬਣੀ ਆ। ਤੇ ਤੁਸੀਂ ਵੀ ਬਣਾਇਓ ਸਾਡੇ ਤਰੀਕੇ ਨਾਲ ਤੇ ਫਿਰ ਦੱਸਿਓ ਕਿਵੇਂ ਬਣੀ ਆ। ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਨਾਲ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਨੂੰ, ਤੁਹਾਡੀ ਜ਼ਿਆਦਾ ਸਪੋਰਟ ਦੀ ਲੋੜ ਹੈ, ਪਲੀਜ਼। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।